ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ, ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਲਓ ਜੀ, ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋਗੇ Dhiman ਕੰਬਾਈਨ ਵਿਕਾਊ ਹੈਗੀ। ਕੰਡੀਸ਼ਨ ਪੱਖੋਂ ਦੇਖ ਸਕਦੇ ਹੋ, ਮਸ਼ੀਨ ਵਧੀਆ ਸਾਫ਼ ਪਈ ਆ। ਦੋ ਹਜ਼ਾਰ ਸਤਾਰਾਂ ਮਾਡਲ ਆ ਮਸ਼ੀਨ ਦਾ, ਠੀਕ ਹੈ ਜੀ। ਯੂਪੀ 'ਚ ਖੜੀ ਹੈਗੀ ਮਸ਼ੀਨ, ਗੋਰਖਪੁਰ। ਦੋ ਹਜ਼ਾਰ ਸਤਾਰਾਂ ਦੀ ਇਹ ਲਾਸਟ ਵਾਲੀ ਮਸ਼ੀਨ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਮਸ਼ੀਨ, ਅਸ਼ੋਕਾ ਲੇਲੈਂਡ ਦਾ ਲਾਲ ਹਿੰਨੋ ਇੰਜਨ ਆ ਮਸ਼ੀਨ ਦਾ, ਪੇਟੀ ਬੰਦ, ਸਾਰੀ ਮਸ਼ੀਨ ਓਕੇ ਕੰਡੀਸ਼ਨ 'ਚ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਸਾਢੇ ਨੌ ਲੱਖ ਰੁਪਏ ਦੀ ਡਿਮਾਂਡ ਆ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਦੇ ਬਾਰੇ ਕੋਈ ਗੱਲਬਾਤ ਕਰਨੀ ਹੋਵੇ ਜਾਂ ਮਸ਼ੀਨ ਦੇ ਬਾਰੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਮਸ਼ੀਨ ਦੇ ਬਾਰੇ ਕੋਈ ਵੀ ਗੱਲਬਾਤ ਕਰਨੀ ਆ। ਯੂਪੀ 'ਚ ਖੜੀ ਆ ਮਸ਼ੀਨ, ਗੋਰਖਪੁਰ ਕੋਲੇ, ਫਸਟ ਓਨਰ ਮਸ਼ੀਨ ਆ। ਸਾਰੀ ਮਸ਼ੀਨ ਬਿਲਕੁਲ ਓਰੀਜਨਲ ਕੰਡੀਸ਼ਨ 'ਚ ਆ, ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ, ਠੀਕ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ ਆ, ਲਾਸਟ ਵਾਲੀ ਮਸ਼ੀਨ ਆ ਇਹ, ਪੇਟੀ ਬੰਦ ਇੰਜਣ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਮਸ਼ੀਨ ਬਾਰੇ ਕੋਈ ਵੀ ਗੱਲ ਕਰਨੀ ਹੈ ਜਾਂ ਮਸ਼ੀਨ ਦੇ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ। ਸਾਢੇ ਨੌ ਲੱਖ ਰੁਪਈਆ ਬਾਈ ਦੀ ਡਿਮਾਂਡ ਆ ਜੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। Dhiman ਕੰਬਾਈਨ ਹੈ ਜੀ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ subscribe. ਬਹੁਤ ਬਹੁਤ ਧੰਨਵਾਦ ਜੀ।